ਜੁਗੋ ਜੁਗ ਅਟਲ ਚਵਰ ਤਖਤ ਦੇ ਮਾਲਕ, ਅੰਮ੍ਰਿਤ ਕੇ ਦਾਤੇ, ਸ਼ਬਦ ਗੁਰੂ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਹਜ਼ੂਰ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਮੁਬਾਰਕ ਨਿੱਘੀ ਗੋਦ ਅੰਦਰ ਜੁੜ ਮਿਲ ਬੈਠੇ ਅਤੀ ਸਤਿਕਾਰਯੋਗ ਸਤਸੰਗੀ ਜਨ ਵਡਭਾਗੇ ਹਾਂ। ਸਤਿਗੁਰੂ ਜੀ ਦੀ ਪਵਿੱਤਰ ਗੋਦ ਵਿੱਚ ਜੁੜ ਬੈਠ ਕੇ ਜਿੱਥੇ ਆਪ ਪਿਆਰੇ ਬੱਚਿਆਂ ਪਾਸੋਂ ਸਤਿਗੁਰੂ ਦੀ ਇਲਾਹੀ ਬਾਣੀ ਦੇ ਕੀਰਤਨ ਸ਼ਰਵਣ ਕਰਨ ਦਾ ਯਤਨ ਕਰ ਰਹੇ ਸੀ, ਉੱਥੇ ਕੁਝ ਕੁ ਸਮਾਂ ਸਤਿਗੁਰੂ ਦੀ ਪਾਵਨ ਬਾਣੀ ਦੀ ਵਿਚਾਰ ਅਸੀਂ ਕਰਨ ਦਾ ਯਤਨ ਕਰਨਾ। ਆਓ ਜਿੰਨੇ ਸਰੀਰ ਸਤਿਗੁਰੂ ਦੀ ਪਵਿੱਤਰ ਗੋਦ ਵਿੱਚ ਜੁੜ ਬੈਠੇ ਹਾਂ, ਕੁਝ ਕਹਿਣ ਤੋਂ ਪਹਿਲਾਂ ਗੁਰਮਰਿਆਦਾ ਨੂੰ ਮੁੱਖ ਰੱਖਦਿਆਂ ਫਤਿਹ ਨਾਲ ਸਾਂਝ ਪਾਈਏ। ਇੱਕੋ ਵਾਰੀ ਕਹਿਣ ਤੇ ਅਸੀਸ ਬਖਸ਼ਿਸ਼ ਕਰੋ ਤੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਤਿਨਾਂ ਦੀ ਪਵਿੱਤਰ ਰਸਨਾ ਤੋਂ ਉਚਾਰਨ ਕੀਤੇ ਪਾਵਨ ਬਚਨ, ਜਿਸ ਤਰ੍ਹਾਂ ਕਿ ਅੱਜ ਸੰਗਰਾਂਦ ਹੈ, ਸੂਰਜ ਇੱਕ ਰਾਸ ਤੋਂ ਦੂਜੀ ਰਾਸ਼ੀ ਵਿੱਚ ਜਦੋਂ ਪ੍ਰਵੇਸ਼ ਕਰਦਾ ਹੈ, ਇੱਕ ਘਰ ਤੋਂ ਜਦੋਂ ਦੂਜੇ ਘਰ ਅੰਦਰ ਪ੍ਰਵੇਸ਼ ਕਰਦਾ ਹੈ ਤਾਂ ਉਸ ਨੂੰ ਸੰਕਰਾਂਤ ਆਖਿਆ ਜਾਂਦਾ ਹੈ, ਜਿਸ ਨੂੰ ਆਮ ਬੋਲਚਾਲ ਅਸੀਂ ਸੰਗਰਾਂਦ ਕਹਿੰਦੇ ਹਾਂ। ਪਰ ਸਤਿਗੁਰੂ ਨੇ ਸੰਗਰਾਂਦ ਦੇ ਜੋ 12 ਮਹੀਨੇ ਨੇ, ਇਹਨਾਂ ਦਾ ਨਾਮ ਵਰਤ ਕੇ, ਪ੍ਰਤੀਕ ਵਰਤ ਕੇ ਕੁਝ ਉਪਦੇਸ਼ ਸਾਡੀ ਝੋਲੀ ਵਿੱਚ ਪਾਇਆ ਹੈ। ਹਾਲਾਂਕਿ ਪੁਰਾਣੇ ਸਮੇਂ ਤੋਂ, ਲੰਮੇ ਸਮੇਂ ਤੋਂ ਲੋਕ ਸੰਗਰਾਂਦਾਂ ਮਨਾਉਂਦੇ ਸੀ, ਕੋਈ ਦਾਨ ਪੁੰਨ ਕਰਨਾ, ਤੀਰਥਾਂ 'ਤੇ ਜਾ ਕੇ ਇਸ਼ਨਾਨ ਕਰਨੇ, ਹੋਰ ਇਤਿਆਦਿਕ ਬੜੇ ਕਰਮ ਕਾਂਡ ਇਹਨਾਂ ਮਹੀਨਿਆਂ ਦੇ ਨਾਲ ਜੁੜੇ ਹੋਏ ਨੇ। ਲੋਕ ਵੱਖੋ ਵੱਖਰੇ ਤਰੀਕੇ ਨਾਲ ਸੰਗਰਾਂਦ ਮਨਾਉਂਦੇ ਸੀ, ਪਰ ਸਤਿਗੁਰ ਨੇ ਬਾਣੀ ਦੇ ਅੰਦਰ ਸਾਡੇ ਮਨ ਨੂੰ ਸੋਝੀ ਦਿੰਦਿਆਂ ਹੋਇਆਂ ਇਸ ਮਨੁੱਖੀ ਮਨ ਨੂੰ ਸਮਝਾਉਣ ਦਾ ਯਤਨ ਕੀਤਾ ਹੈ। ਆਰੰਭਲੇ ਬਚਨ ਨੇ ਇਸ ਪਵਿੱਤਰ ਬਾਣੀ ਦੇ, ਭਾਦੋਇ ਭਰਮ ਭੁਲਾਣੀਆਂ, ਦੂਜੈ ਲੱਗਾ ਹੇਤ। ਸਤਿਗੁਰੂ ਜੀ ਬਚਨ ਸਾਂਝੇ ਕਰਦੇ ਆ, ਭਾਦੋਂ ਦੇ ਮਹੀਨੇ ਦੇ ਵਿੱਚ ਮਨੁੱਖ ਭਰਮ ਵਿੱਚ ਪੈ ਕੇ ਕੁਰਾਹੇ ਪੈ ਜਾਂਦਾ ਹੈ, ਭੁੱਲ ਜਾਂਦਾ ਹੈ। ਪਰ ਇਸ ਦਾ ਹੇਤ, ਇਸ ਦਾ ਪਿਆਰ ਜਿਹੜਾ ਹੈ, ਦੂਜੀ ਥਾਂ ਤੇ ਲੱਗ ਜਾਂਦਾ ਹੈ ਭਰਮ ਦੇ ਕਾਰਨ। ਵੈਸੇ ਤਾਂ ਜਦੋਂ ਵਿਦਵਾਨਾਂ ਨੇ ਭਰਮ ਦੇ ਭਾਦੋਂ ਮਹੀਨੇ ਦੇ ਅਰਥ ਵੀ ਕੀਤੇ ਤੇ ਭਾ ਦੋਏ ਭਾਵ ਜਿੱਥੇ ਦੋ ਭਾਵ ਹੋ ਜਾਂਦੇ, ਦੋ ਪਿਆਰ ਹੋ ਜਾਂਦੇ ਆ, ਜਿੱਥੇ ਇੱਕ ਪਿਆਰ ਨਹੀਂ ਰਹਿੰਦਾ ਹੈ, ਦੋ ਭਾਵਾਂ ਦੇ ਵਿੱਚ ਦੋ ਦੋ ਥਾਈਂ ਪਿਆਰ ਵੰਡਿਆ ਜਾਂਦਾ ਹੈ, ਡਬਲ ਮਾਈਂਡਡ ਹੋ ਜਾਂਦਾ ਜਿੱਥੇ ਬੰਦਾ। ਉੱਥੇ ਸਤਿਗੁਰ ਕਹਿੰਦੇ ਭਾ ਦੋਏ ਭਰਮ ਭੁਲਾਣੀਆਂ। ਕਹਿਣ ਲੱਗੇ ਭਾਦੋਂ ਦੇ ਮਹੀਨੇ ਰਾਹੀਂ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਜਦੋਂ ਜੀਵ ਭਰਮ ਵਿੱਚ ਭੁੱਲ ਜਾਂਦਾ ਹੈ, ਦੂਜਾ ਲੱਗਾ ਹੇਤ, ਇਸ ਦਾ ਹੇਤ ਇਹਦਾ ਪਿਆਰ ਦੂਜੀ ਥਾਂ ਤੇ ਲੱਗ ਜਾਂਦਾ। ਇੱਕ ਰੱਬ ਨੂੰ, ਇੱਕ ਸੱਚ ਨੂੰ ਛੱਡ ਕੇ ਇਹਦਾ ਪਿਆਰ ਦੂਜੀ ਥਾਂ ਤੇ ਲੱਗ ਜਾਣਾ, ਰੱਬ ਨੂੰ ਛੱਡ ਕੇ ਹੋਰਨਾਂ ਦੀ ਪੂਜਾ ਕਰਨੀ, ਬੰਦਿਆਂ ਦੀ ਪੂਜਾ ਵਾਲੇ ਪਾਸੇ ਪੈਣਾ, ਆਪਣੀਆਂ ਥਾਵਾਂ ਬਣਾ ਕੇ ਪੂਜਣੀਆਂ, ਵਿਕਾਰ ਔਗਣਾਂ ਨੂੰ ਪਿਆਰ ਕਰਨਾ, ਵਿਖਿਆਂ ਨੂੰ ਪਿਆਰ ਕਰਨਾ, ਇਹ ਦੂਜਾ ਲੱਗਾ ਹੇਤ ਆ। ਜਦੋਂ ਬੰਦਾ ਭਰਮ ਵਿੱਚ ਭੁੱਲਦਾ। ਵੈਸੇ ਭਰਮ ਸਤਿਗੁਰੂ ਦੀ ਬਾਣੀ ਨੇ ਆਖਿਆ ਉਹ ਹੁੰਦਾ ਹੈ ਜਿਸ ਦੇ ਅਧੀਨ ਬੰਦਾ ਸੱਚਾਈ ਤੋਂ ਉਲਟ ਗੱਲ ਕਰਦਾ ਹੈ, ਜੋ ਚੀਜ਼ ਹੁੰਦੀ ਨਹੀਂ ਉਸ ਨੂੰ ਮੰਨ ਬੈਠਦਾ, ਉਸ ਨੂੰ ਸਤਿਗੁਰੂ ਦੀ ਬਾਣੀ ਨੇ ਭਰਮ ਦੀ ਨਿਸ਼ਾਨੀ ਦਿੱਤੀ ਹੈ। ਬਾਬਾ ਰਵਿਦਾਸ ਮਹਾਰਾਜ ਜੀ ਦੇ ਬਚਨ ਅਸੀਂ ਪੜ੍ਹਦੇ ਹਾਂ ਕਿ ਮਾਧਵੇ ਕਿਆ ਕਹੀਏ ਭਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਵੀ ਭਰਮ ਉਸ ਨੂੰ ਕਹਿੰਦੇ ਵੀ ਜੋ ਅਸੀਂ ਮੰਨ ਲੈਂਦੇ ਹੁੰਦਾ ਨਹੀਂ ਹੈ, ਉਹ ਭਰਮ ਹੈ। ਪਰ ਇਸ ਗੱਲ ਨੂੰ ਅਸੀਂ ਬਾਬਾ ਰਵਿਦਾਸ ਜੀ ਦੇ ਬਚਨਾਂ ਨੂੰ ਅਸੀਂ ਆਪਣੇ ਜੀਵਨ ਵਿੱਚ ਜੇ ਇੰਪਲੀਮੈਂਟ ਕਰਕੇ ਦੇਖੀਏ ਤਾਂ ਜੀਵਨ ਦੇ ਬਹੁਤ ਕਾਰਜ, ਬਹੁਤ ਕਰਮ ਨੇ ਜਿਹੜੇ ਭਰਮਾਂ ਦਾ ਸ਼ਿਕਾਰ ਹੋ ਕੇ ਬੰਦਾ ਕਰਦਾ ਹੈ, ਜਿਹਨੂੰ ਸੱਚ ਮੰਨ ਬੈਠਦਾ ਹੈ ਪਰ ਹੁੰਦਾ ਨਹੀਂ ਹੈ। ਪਰ ਧਰਮ ਦੀ ਦੁਨੀਆ ਵਿੱਚ ਤਾਂ ਖਾਸ ਕਰਕੇ ਬੰਦਾ ਵੀ ਸਤਿਗੁਰ ਨੇ ਆਖਿਆ ਵੀ ਓਨੇ ਧਰਮੀ ਨਹੀਂ ਦਿਸਦੇ ਜਿੰਨੇ ਭਰਮੀ ਬੰਦੇ ਦਿਖਾਈ ਦਿੰਦੇ। ਕਿ ਧਰਮੀ ਬੰਦਾ ਧਰਮ ਨੂੰ ਜਿਸ ਨੇ ਧਾਰਨ ਕੀਤਾ ਹੈ ਓਨੇ ਦਿਖਾਈ ਨਹੀਂ ਦਿੰਦੇ ਜਿੰਨੇ ਭਰਮ ਦੇ ਅਧੀਨ ਬੰਦਾ ਕਰਮ ਕਰਨ ਵਾਲੇ ਦਿਖਾਈ ਦੇ ਜਾਂਦੇ। ਹਾਂ, ਧਰਮ ਦੇ ਸਮਝਦਾ ਧਰਮ ਦੇ ਕਰਮ ਹਾਂ, ਪਰ ਹੁੰਦੇ ਉਹ ਭਰਮਾਂ ਵਾਲੇ ਨੇ, ਹੁੰਦੇ ਉਹ ਕੀਤੇ ਕਰਮ ਜਿਹੜੇ ਨੇ ਭਰਮ ਦੇ ਅਧੀਨ ਕੀਤੇ ਜਾਂਦੇ ਆ। ਪਰ ਸਤਿਗੁਰ ਨੇ ਬਾਣੀ ਅੰਦਰ ਬੇਅੰਤ ਥਾਵਾਂ ਤੇ ਐਸੇ ਬਚਨ ਆਖੇ, ਭਰਮ ਮੈਂ ਸੋਈ ਸਗਲ ਜਗਤ ਧੰਦ ਅੰਧ। ਭਰਮ ਵਿੱਚ ਸਤਿਗੁਰ ਕਹਿੰਦੇ ਸਾਰੀ ਲੁਕਾਈ ਸੁੱਤੀ ਪਈ ਹੈ। ਪਰ ਐਸੇ ਬਚਨ ਸਤਿਗੁਰ ਨੇ ਬਾਣੀ ਅੰਦਰ ਕਈ ਥਾਵਾਂ ਤੇ ਸਾਡੇ ਨਾਲ ਸਾਂਝੇ ਕੀਤੇ ਨੇ। ਪਰ ਸਤਿਗੁਰ ਨੂੰ ਬਾਣੀ ਅੰਦਰ ਨਾ ਆਖਿਆ ਵੀ ਧੰਨ ਹੈ ਗੁਰੂ ਜਿਸ ਨੇ ਸਾਡੇ ਭਰਮ ਦੇ ਕਿਲੇ ਨੂੰ ਤੋੜਿਆ ਹੈ। ਸੋ ਸਤਿਗੁਰ ਵਾਹ ਵਾਹ ਜਿਨ ਭਰਮ ਗੜ੍ਹ ਤੋੜਿਆ, ਸੋ ਸਤਿਗੁਰ ਵਾਹ ਵਾਹ ਜਿਨ ਹਰ ਸਿਉ ਜੋੜਿਆ। ਕਹਿਣ ਲੱਗੇ ਗੁਰੂ ਧੰਨ ਹੈ ਜਿਸ ਨੇ ਭਰਮ ਦੇ ਕਿਲੇ ਨੂੰ ਤੋੜਿਆ ਹੈ। ਵਾਹਿਗੁਰੂ ਜੀ, ਸਤਿਗੁਰੂ ਵਾਹ ਹੈ ਜਿਸ ਨੇ ਭਰਮ ਦੇ ਕਿਲੇ ਨੂੰ ਤੋੜ ਦਿੱਤਾ ਹੈ। ਕਹਿਣ ਲੱਗੇ, ਗੁਰੂ ਵਾਹ, ਗੁਰੂ ਨੂੰ ਵਾਹ ਆਖਿਆ ਜਿਸ ਨੇ ਮੈਨੂੰ ਰੱਬ ਨਾਲ ਜੋੜ ਦਿੱਤਾ ਹੈ। ਔਰ ਸਤਿਗੁਰ ਨੇ ਬਾਣੀ ਅੰਦਰ ਬੇਅੰਤ ਥਾਵਾਂ ਤੇ ਭਰਮ ਦੇ ਪਰਥਾਏ ਸਾਡੇ ਨਾਲ ਬਚਨ ਸਾਂਝੇ ਕੀਤੇ ਆ। ਸਤਿਗੁਰੂ ਦਾ ਇੱਕ ਵਾਕ ਹੈ, ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜਿੱਥੇ ਕਹਿੰਦੇ ਆ, ਐਸੇ ਭਰਮ ਭੁੱਲੇ ਸੰਸਾਰਾ, ਜਨਮ ਪਦਾਰਥ ਖੋਏ ਗੁਆਰਾ। ਇਹੋ ਜਿਹੇ ਭਰਮ ਵਿੱਚ ਕਹਿਣ ਲੱਗੇ ਜੀਵ ਭੁੱਲ ਗਿਆ, ਸੰਸਾਰ ਭੁੱਲਾ ਪਿਆ, ਸੰਸਾਰ ਦੇ ਜੀਵ ਭੁੱਲੇ ਪਏ ਨੇ। ਜਨਮ ਪਦਾਰਥ ਖੋਏ ਗਵਾਰਾ, ਆਪਣੇ ਮਨੁੱਖਾ ਜੀਵਨ ਨੂੰ ਖੁਆਰ ਕਰੀ ਜਾ ਰਹੇ ਨੇ, ਮਨੁੱਖਾ ਜੀਵਨ ਨੂੰ ਖੁਆਰ ਕਰੀ ਜਾ ਰਹੇ ਨੇ। ਇਹੋ ਜਿਹੇ ਭਰਮਾਂ ਵਿੱਚ ਸਾਹਿਬ ਜੀ ਕਹਿਣ ਲੱਗੇ ਮਨੁੱਖ ਭੁੱਲ ਗਿਆ। ਉੱਥੇ ਆਖਿਆ ਸੀ, ਸਾਚ ਧਰਮ ਨਹੀਂ ਭਾਵੈ ਡੀਠਾ, ਝੂਠ ਧੋ ਸਿਉ ਰਚਿਓ ਮੀਠਾ। ਝੂਠ ਦੇ ਨਾਲ ਕਹਿਣ ਲੱਗੇ, ਧੋ ਦੇ ਨਾਲ, ਠੱਗੀ ਦੇ ਨਾਲ ਇਹ ਰਚਿਆ ਪਿਆ, ਇਹਨੂੰ ਸੱਚ ਧਰਮ ਭਾਉਂਦਾ ਨਹੀਂ ਹੈ, ਚੰਗਾ ਨਹੀਂ ਲੱਗਦਾ। ਸੱਚ ਦੀਆਂ, ਧਰਮ ਦੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਨੇ। ਝੂਠ ਦੇ ਵਿੱਚ ਇਹ ਜਿਹੜਾ ਹੈ, ਸਾਹਿਬ ਜੀ ਕਹਿਣ ਲੱਗੇ, ਇਹ ਰਚਿਆ ਮਚਿਆ ਪਿਆ। ਉੱਥੇ ਆਖਿਆ ਸੀ, ਦਾਤ ਪਿਆਰੀ ਵਿਸਰਿਆ ਦਤਾਰਾ। ਵੀ ਇਹਨੂੰ ਦਾਤ ਪਿਆਰੀ ਲੱਗਦੀ ਹੈ, ਪਰ ਦਤਾਰ ਨੂੰ ਭੁੱਲ ਬੈਠਾ ਹੈ। ਦਾਤਾਂ ਦੇਣ ਵਾਲਾ ਰੱਬ ਚੰਗਾ ਨਹੀਂ ਲੱਗਦਾ ਹੈ, ਪਰ ਦਾਤਾਂ ਮਿੱਠੀਆਂ ਲੱਗਦੀਆਂ। ਇਹ ਇਸ ਤਰ੍ਹਾਂ ਵੀ ਜਿਵੇਂ ਮੰਨ ਲਓ ਸਾਡੇ ਘਰ ਵਿੱਚ ਬੱਚਾ ਹੀ ਆ, ਉਹਨੂੰ ਅਸੀਂ ਕੋਈ ਖਿਲੌਣਾ ਲਿਆ ਕੇ ਦਈਏ, ਖਿਡੌਣਾ ਲਿਆ ਕੇ ਦਈਏ, ਟੁਆਇਜ਼ ਲਿਆ ਕੇ ਦਈਏ, ਉਹਦਾ ਪਿਆਰ ਟੁਆਇਜ਼ ਨਾਲ ਤਾਂ ਬਣ ਜਾਏ ਤੇ ਮਾਪਿਆਂ ਨੂੰ ਪੁੱਛਣਾ ਹੀ ਬੰਦ ਕਰ ਦੇਵੇ, ਮਾਪਿਆਂ ਦੇ ਨਾਲੋਂ ਪਿਆਰ ਹੀ ਘਟ ਜਾਵੇ। ਪਰ ਇਸੇ ਤਰ੍ਹਾਂ ਸਾਡੇ ਨਾਲ ਸਾਡੇ ਜੀਵਨ ਵਿੱਚ ਪਦਾਰਥ ਆਉਂਦੇ ਨੇ, ਪਦਾਰਥ ਬੰਦੇ ਨੂੰ ਜ਼ਿਆਦਾ ਪਿਆਰੇ ਹੋ ਜਾਂਦੇ ਨੇ, ਪਰ ਪਦਾਰਥ ਦੇਣ ਵਾਲਾ ਦਾਤਾ ਭੁੱਲਣਾ ਸ਼ੁਰੂ ਹੋ ਜਾਂਦਾ ਹੈ। ਪਰ ਸਤਿਗੁਰ ਨੇ ਤਾਂ ਹੀ ਬਾਣੀ ਅੰਦਰ ਇਹ ਬਚਨ ਆਖੇ, ਦਾਤ ਪਿਆਰੀ ਵਿਸਰਿਆ ਦਾਤਾਰਾ, ਜਾਣੈ ਨਾਹੀ ਮਰਨ ਵਿਚਾਰਾ। ਔਰ ਸਤਿਗੁਰ ਨੇ ਅੱਜ ਇੱਥੇ ਬਚਨ ਆਖੇ, ਭਾਦੋ ਭਰਮ ਭੁਲਾਣੀਆਂ, ਦੂਜੈ ਲੱਗਾ ਹੇਤ। ਕਹਿਣ ਲੱਗੇ ਹੇਤ ਪਿਆਰ ਜਿਹੜਾ ਹੈ ਨਾ, ਉਹ ਰੱਬ ਨਾਲੋਂ ਟੁੱਟ ਕੇ ਦੂਜੀ ਥਾਂ ਤੇ ਲੱਗ ਗਿਆ। ਉਹ ਨਕਲੀ ਭਗਵਾਨ ਚੰਗੇ ਲੱਗਦੇ ਨੇ, ਮਾੜੀਆਂ ਗੱਲਾਂ ਚੰਗੀਆਂ ਲੱਗਦੀਆਂ ਨੇ। ਔਰ ਇਸ ਤਰ੍ਹਾਂ ਦੇ ਕਹਿਣ ਲੱਗੇ ਸਤਿਗੁਰੂ ਜੀ ਕਹਿਣ ਲੱਗੇ ਭਰਮਾਂ ਵਿੱਚ ਬੰਦਾ ਭੁੱਲ ਗਿਆ। ਔਰ ਅੱਗੇ ਬਚਨ ਆਖੇ, ਲੱਖ ਸ਼ਿੰਗਾਰ ਬਣਾਇਆ, ਲੱਖਾਂ ਸ਼ਿੰਗਾਰ ਕੀਤੇ ਬੰਦੇ ਨੇ। ਇੱਥੇ ਹੁਣ ਸ਼ਿੰਗਾਰ ਵੈਸੇ ਜਦੋਂ ਅਸੀਂ ਬਾਹਰੀ ਤੌਰ ਤੇ ਬੰਦਾ ਆਪਣੇ ਤਨ ਨੂੰ ਸਜਾਉਂਦਾ ਹੈ ਨਾ, ਸ਼ਿੰਗਾਰ ਕਰਦਾ, ਤੇ ਉਸ ਦਾ ਮਤਲਬ ਹੁੰਦਾ ਵੀ ਮੈਂ ਦੁਨੀਆ ਦੀ ਨਜ਼ਰਾਂ ਵਿੱਚ ਸੋਹਣਾ ਲੱਗਾਂ, ਚੰਗਾ ਲੱਗਾਂ, ਜਿਹੜਾ ਦੂਜੇ ਨੂੰ ਵਿਖਾਉਣ ਵਾਸਤੇ ਬੰਦਾ ਸ਼ਿੰਗਾਰ ਕਰਦਾ। ਹੁਣ ਧਰਮ ਦੀ ਦੁਨੀਆ ਵਿੱਚ ਬੰਦੇ ਨੇ ਧਰਮ ਦੇ ਕਰਮ ਕੀਤੇ, ਦਾਨ ਪੁੰਨ, ਸੇਵਾ ਕੀਤੀ, ਪਾਠ ਕੀਤੇ, ਇਹਦੇ ਆਦਿਕ ਜਿਹੜੇ ਧਰਮ ਦੇ ਕਰਮ ਕੀਤੇ ਨਾ, ਇਸ ਨੂੰ ਸਤਿਗੁਰ ਕਹਿੰਦੇ ਵੀ ਇਹ ਧਰਮ ਦੇ ਨਾਂ ਤੇ ਬੰਦੇ ਨੇ ਸ਼ਿੰਗਾਰ ਕੀਤਾ ਹੈ। ਜਿਸ ਨੂੰ ਬਾਣੀ ਨੇ ਬਾਬਾ ਕਬੀਰ ਸਾਹਿਬ ਨੇ ਆਖਿਆ ਨਾ, ਕੀਓ ਸ਼ਿੰਗਾਰ ਮਿਲਨ ਕੈ ਤਾਈਂ, ਹਰਿ ਨਾ ਮਿਲੈ ਜਗ ਜੀਵਨ ਗੁਸਾਈਂ। ਸ਼ਿੰਗਾਰ ਕੀਤੇ ਰੱਬ ਨੂੰ ਮਿਲਣ ਵਾਸਤੇ, ਪਰ ਬਾਬਾ ਕਬੀਰ ਜੀ ਦੇ ਬਚਨ ਕਹਿਣ ਲੱਗੇ, ਕੀਓ ਸ਼ਿੰਗਾਰ ਮਿਲਨ ਕੈ ਤਾਈਂ, ਰੱਬ ਨੂੰ ਮਿਲਣ ਵਾਸਤੇ ਸ਼ਿੰਗਾਰ ਕੀਤੇ, ਹਰ ਨਾ ਮਿਲੈ ਜਗ ਜੀਵਨ ਗੁਸਾਈ। ਪਰ ਹਰੀ ਨਹੀਂ ਮਿਲਦਾ ਹੈ, ਉਹ ਜਗਤ ਨੂੰ ਜੀਵਨ ਦੇਣ ਵਾਲਾ ਰੱਬ ਜੀਵਨ ਵਿੱਚ ਆਇਆ ਹੀ ਨਹੀਂ ਹੈ। ਸ਼ਿੰਗਾਰ ਤਾਂ ਬਾਹਰੀ ਤੌਰ ਤੇ ਲਿਬਾਸ ਦਾ, ਭੇਖਾਂ ਦੇ ਬੜੇ ਕੀਤੇ, ਬੜੇ ਧਰਮ ਦੇ ਕਰਮ ਕੀਤੇ, ਪਰ ਸਾਹਿਬ ਕਹਿਣ ਲੱਗੇ ਸ਼ਿੰਗਾਰ ਕੀਤੇ, ਪਰ ਕਹਿਣ ਲੱਗੇ ਰੱਬ ਨਹੀਂ ਮਿਲਿਆ। ਕੀਓ ਸ਼ਿੰਗਾਰ ਮਿਲਨ ਕੈ ਤਾਈਂ, ਹਰ ਨਾ ਮਿਲੈ ਜਗ ਜੀਵਨ ਗੁਸਾਈ। ਹਰੀ ਕਹਿਣ ਲੱਗੇ ਰੱਬ ਜੀ ਕਦੀ ਮਿਲੇ ਹੀ ਨਹੀਂ, ਵੀ ਉਸ ਨਾਲ ਕਦੀ ਸਾਂਝ ਬਣੀ ਨਹੀਂ ਦਿਲੋਂ। ਪਰ ਇੱਥੇ ਬਚਨ ਆ ਕੇ ਸਤਿਗੁਰੂ ਜੀ ਨੇ ਕਹਿਣ ਲੱਗੇ, ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਰ। ਲੱਖਾਂ ਸ਼ਿੰਗਾਰ ਕੀਤੇ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਪਰ ਕਿਸੇ ਕੰਮ ਨਾ ਆਏ। ਭਾਵ ਜੀਵਨ ਨੂੰ ਸਚਿਆਰਾ ਬਣਾਉਣ ਦੇ ਜਿਹੜੇ ਸ਼ਿੰਗਾਰ ਸੀ ਨਾ, ਧਰਮ ਦੇ ਨਾਂ ਤੇ ਕੀਤੇ, ਪਾਠ ਪੁੰਨ, ਦਾਨ ਪੁੰਨ, ਸਾਰਾ ਕੁਝ ਕੀਤਾ, ਧਰਮ ਦਾ ਜਿਹੜਾ ਲੇਬਲ ਲਾ ਕੇ ਧਰਮ ਦੇ ਕਰਮ ਕੀਤੇ, ਸ਼ਿੰਗਾਰ ਤਾਂ ਬਹੁਤ ਕੀਤਾ, ਪਰ ਕਹਿਣ ਲੱਗੇ ਵੀ ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਰ, ਇਹ ਕਿਸੇ ਕਾਰਜ ਨਹੀਂ, ਕਿਸੇ ਕੰਮ ਨਾ ਆਏ। ਭਾਵ ਮੇਰਾ ਜੀਵਨ ਸਚਿਆਰਾ ਨਾ ਬਣ ਸਕਿਆ। ਜਿਸ ਪ੍ਰਯੋਜਨ ਵਾਸਤੇ ਇਹ ਕੰਮ ਕਰਨੇ ਸੀ ਵੀ ਮੇਰਾ ਜੀਵਨ ਸੋਹਣਾ ਬਣ ਜਾਂਦਾ, ਸਚਿਆਰਾ ਬਣ ਜਾਂਦਾ, ਨਿਰਮਲ ਕਰਮਾਂ ਵਾਲਾ ਬਣ ਜਾਂਦਾ, ਉਹ ਤਾਂ ਬਣਿਆ ਹੀ ਨਹੀਂ। ਸਤਿਗੁਰੂ ਜੀ ਕਹਿਣ ਲੱਗੇ, ਫਿਰ ਸ਼ਿੰਗਾਰ ਦੇ ਕੀ ਅਰਥ ਹੋਏ? ਜਿਵੇਂ ਸਤਿਗੁਰ ਨੇ ਬਾਣੀ ਅੰਦਰ ਇਹ ਬਚਨ ਆਖਿਆ ਨਾ, 16 ਕੀਏ ਸ਼ਿੰਗਾਰ ਕੇ ਅੰਜਨ ਪਾਜਿਆ, ਜੇ ਘਰ ਆਇਆ ਕੰਤ ਤਾਂ ਸਭ ਕੁਛ ਪਾਈਐ, ਹਰ ਹਾਂ ਕੰਤੈ ਬਾਝ ਸ਼ਿੰਗਾਰ ਸਭ ਬਿਰਥਾ ਜਾਈਐ। ਇੱਕ ਸਮਝਾਉਣ ਵਾਸਤੇ ਸਤਿਗੁਰ ਨੇ ਇੱਕ ਇਸਤਰੀ ਦੀ ਉਦਾਹਰਨ ਦਿੱਤੀ। ਇਸਤਰੀ ਨੇ 16 ਤਰ੍ਹਾਂ ਦੇ ਸ਼ਿੰਗਾਰ ਕੀਤੇ ਹੋਣ, ਵੀ ਇਹ ਮੰਨੇ ਗਏ ਸੀ ਵੀ 16 ਤਰ੍ਹਾਂ ਦੇ ਸ਼ਿੰਗਾਰ, ਖੋੜਸ ਸ਼ਿੰਗਾਰ। ਪਰ 16 ਤਰ੍ਹਾਂ ਦੇ ਸ਼ਿੰਗਾਰ ਕੀਤੇ ਹਨ, ਪਰ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਜਿਉਂ ਤੱਕ ਕੰਤ ਪਤੀ ਘਰ ਵਿੱਚ ਨਹੀਂ ਆਇਆ, ਤੇ ਕਹਿਣ ਲੱਗੇ ਉਹ ਕਿਸ ਅਰਥ ਰਹਿ ਗਏ? 16 ਕੀਏ ਸ਼ਿੰਗਾਰ ਕੇ ਅੰਜਨ ਪਾਜੈ, ਸੁਰਮਾ ਪਾਇਆ ਹੋਇਆ ਅੱਖਾਂ ਵਿੱਚ, ਜੇ ਘਰ ਆਇਆ ਕੰਤ ਤਾਂ ਸਭ ਕੁਛ ਪਾਈਐ, ਤਾਂ ਸਾਰਾ ਕੁਝ ਇਹਨੇ ਪ੍ਰਾਪਤ ਕਰ ਲਿਆ, ਪਰ ਕੰਤੈ ਬਾਝ ਸ਼ਿੰਗਾਰ ਸਭ ਬਿਰਥਾ ਜਾਈਐ। ਪਰ ਕੰਤ ਤੋਂ ਬਾਅਦ ਸਾਹਿਬ ਜੀ ਕਹਿਣ ਲੱਗੇ ਸ਼ਿੰਗਾਰ ਸਾਰਾ ਵਿਅਰਥ ਚਲਾ ਗਿਆ। ਇਹ ਇੱਕ ਉਦਾਹਰਨ ਹੈ। ਕਹਿਣ ਲੱਗੇ ਅਸੀਂ ਜੀਵ ਇਸਤਰੀਆਂ ਹਾਂ। ਜੀਵ ਇਸਤਰੀ ਨੇ ਧਰਮ ਦਾ ਲਿਬਾਸ ਬਾਣਾ ਪਾਇਆ ਹੋਵੇ, ਬਾਹਰੀ ਤੌਰ ਤੇ ਛਵੀ ਨੂੰ ਵੇਖਣ ਕਰਕੇ ਧਰਮੀ ਬੰਦਾ ਲੱਗਦਾ ਹੋਵੇ, ਜਿਵੇਂ ਸੱਜਣ ਠੱਗ ਲੱਗਦਾ ਹੈ, ਦੇਖਣ ਨੂੰ ਤਾਂ ਧਰਮੀ ਲੱਗਦਾ ਸੀ, ਪਹਿਰਾਵਾ ਧਰਮੀਆਂ ਵਾਲਾ ਸੀ, ਪਰ ਅੰਦਰ ਠੱਗ ਬਿਰਤੀ ਸੀ। ਇੱਦਾਂ ਬਾਹਰੀ ਤੌਰ ਤੇ ਵੇਖਣ ਨੂੰ ਬੰਦਾ ਵੀ ਇਨਸਾਨਾਂ ਵਾਲਾ ਸਾਨੂੰ ਰੂਪ ਮਿਲਿਆ ਹੈ, ਇਨਸਾਨ ਲੱਗਦਾ ਬਾਹਰੀ ਤੌਰ ਤੇ, ਪਰ ਸਤਿਗੁਰੂ ਜੀ ਕਹਿੰਦੇ ਕਰਤੂਤ ਪਸ਼ੂ ਕੀ ਮਾਨਸ ਜਾਤ। ਕੰਮ ਜਿਹੜੇ ਪਸ਼ੂਆਂ ਵਾਲੇ ਨੇ, ਕੰਮ ਮਨੁੱਖਾਂ ਵਾਲੇ ਨਹੀਂ ਨੇ।
ਪਰ ਇਸੇ ਤਰ੍ਹਾਂ ਧਰਮ ਦਾ ਬਾਣਾ ਪਾ ਕੇ ਬੰਦੇ ਨੇ ਸ਼ਿੰਗਾਰ ਬਹੁਤ ਕੀਤਾ, ਪਰ ਸਾਹਿਬ ਕਹਿਣ ਲੱਗੇ, ਕਿਸ ਅਰਥ ਆਇਆ? ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ। ਤੇ ਅੱਗੇ ਬਚਨ ਆਖੇ, ਜਿਤ ਦਿਨ ਦੇਹ ਬਿਨਸਸੀ ਤਿਤ ਵੇਲਾ ਕਹਿਸਨ ਪ੍ਰੇਤ। ਸਾਹਿਬ ਕਹਿਣ ਲੱਗੇ, ਜਿਸ ਦਿਨ ਦੇਹ ਬਿਨਸਸੀ। ਹੁਣ ਇੱਥੋਂ ਉੱਪਰ ਸ਼ਿੰਗਾਰ ਦੀ ਗੱਲ ਚੱਲਦੀ ਸੀ, ਅੱਗੇ ਪ੍ਰਕਰਨ ਇਸ ਤਰ੍ਹਾਂ ਲੱਗਦਾ ਜਿਵੇਂ ਵੱਖਰਾ ਚੱਲ ਪਿਆ। ਪਰ ਗੱਲ ਇੱਦਾਂ ਸਤਿਗੁਰ ਸਮਝਾਉਣਾ ਚਾਹੁੰਦੇ ਆ ਵੀ ਜਿਵੇਂ ਸਰੀਰ ਬਿਨਸ ਜਾਂਦਾ ਹੈ ਨਾ, ਤੇ ਸਾਰੇ ਲੋਕ ਕਹਿੰਦੇ ਵੀ ਹੁਣ ਇਹ ਬੰਦਾ ਗੁਜ਼ਰ ਗਿਆ। ਤਿਤ ਵੇਲੇ ਕਹਿਸਨ ਪ੍ਰੇਤ, ਭਾਵ ਇਹ ਗੁਜ਼ਰ ਗਿਆ, ਇਹ ਪ੍ਰੇਤ ਬਣ ਗਿਆ, ਗੁਜ਼ਰ ਗਿਆ, ਇਹ ਲੋਥ ਰਹਿ ਗਈ, ਅਪਵਿੱਤਰ ਹੋ ਗਿਆ। ਹੁਣ ਸਾਹਿਬ ਨੇ ਆਖਿਆ, ਹੁਣ ਇੱਕ ਉਦਾਹਰਨ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਦਿੰਦੇ ਵੀ ਸਰੀਰ ਤਾਂ ਉਹੀ ਹੈ ਨਾ, ਵਿੱਚੋਂ ਕੀ ਚਲਾ ਗਿਆ? ਸਰੀਰ ਤਾਂ ਸਾਹਮਣੇ ਉਹੀ ਪਿਆ ਬੰਦਾ ਜਿਹੜਾ ਪੁਰਾਣੀ ਚੜ੍ਹਾਈ ਕਰ ਗਿਆ। ਵੀ ਹੁਣ ਅੱਖਾਂ ਕਰਕੇ, ਜ਼ੁਬਾਨ ਕਰਕੇ, ਨੱਕ ਕਰਕੇ ਬੋਲਦਾ ਨਹੀਂ ਤੇ ਅਸੀਂ ਕਹਿੰਦੇ ਵੀ ਹਾਂ ਵੀ ਇਹ ਬੰਦਾ ਮਰ ਗਿਆ ਹੈ, ਵੀ ਇਹ ਚਲਾ ਗਿਆ ਹੈ। ਹੁਣ ਸਾਹਿਬ ਕਹਿਣ ਲੱਗੇ ਵੀ ਇਸੇ ਤਰ੍ਹਾਂ ਇੱਕ ਪ੍ਰਤੀਕ ਵਰਤਿਆ ਵੀ ਜਦੋਂ ਦੇਹ ਬਿਨਸ ਜਾਂਦੀ, ਲੋਕ ਕਹਿੰਦੇ ਵੀ ਹੁਣ ਪ੍ਰਾਣੀ ਚੜ੍ਹਾਈ ਕਰ ਗਿਆ ਹੈ। ਤੇ ਸਤਿਗੁਰ ਕਹਿਣ ਲੱਗੇ, ਬੰਦਿਆ, ਜਿਸ ਦਿਨ ਅੰਦਰੋਂ ਸ਼ਿੰਗਾਰ ਤਾਂ ਭਾਵੇਂ ਧਰਮ ਵਾਲਾ ਕੀਤਾ, ਪਰ ਜੇ ਸੱਚ ਹੀ ਨਹੀਂ, ਜੇ ਭਾ ਦੂਜੇ ਦੇ, ਪਿਆਰ ਦੂਜੀ ਥਾਂ ਤੇ ਲੱਗਾ ਰੱਬ ਨੂੰ ਛੱਡ ਕੇ, ਤੇ ਸਾਹਿਬ ਜੀ ਕਹਿੰਦੇ ਵੀ ਇਹ ਵੀ ਸਰੀਰ ਵੀ ਇਕੱਲਾ ਹੈ ਨਾ ਜਿਹੜਾ, ਇਹ ਵੀ ਕਹਿਣ ਲੱਗੇ ਜੀਵਨ ਨਹੀਂ ਹੈ ਅਸਲ। ਇਹ ਮਨੁੱਖਾ ਜੀਵਨ ਇਹੀ ਇਕੱਲਾ ਨਹੀਂ ਵੀ ਸਾਡੇ ਹੱਥ ਪੈਰ ਚੱਲਦੇ ਨੇ ਤੇ ਇਹੀ ਹੈ। ਸਤਿਗੁਰ ਨੇ ਬਾਣੀ ਅੰਦਰ ਆਖੇ, ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਜੇ ਰੱਬ ਨਾਲ ਪ੍ਰੀਤ ਨਹੀਂ ਹੈ ਨਾ, ਤੇ ਸਤਿਗੁਰ ਕਹਿੰਦੇ ਤੂੰ ਵੀ ਮੁਰਦਾ ਹੈ, ਤੂੰ ਵੀ ਮੁਰਦਾ। ਜਿਸ ਦਿਨ ਸੱਚ ਤੇਰੇ ਜੀਵਨ ਵਿੱਚੋਂ ਚਲਾ ਗਿਆ, ਗੁਰੂ ਕਹਿੰਦੇ ਤੂੰ ਮੁਰਦਾ ਹੋ ਗਿਆ, ਤੂੰ ਹੁਣ ਇਨਸਾਨ ਨਹੀਂ ਰਿਹਾ, ਤੂੰ ਮੁਰਦਾ ਹੋ ਗਿਆ। ਤੇ ਸਤਿਗੁਰ ਕਹਿੰਦੇ ਜਿਤ ਦਿਨ ਦੇਹ ਬਿਨਸਸੀ, ਇਹ ਸੱਚ ਤੇਰੇ ਅੰਦਰੋਂ ਚਲਾ ਗਿਆ ਨਾ, ਤੇ ਸਮਝ ਲੈ ਤੇਰੀ ਦੇਹ ਬਿਨਸ ਗਈ ਹੈ, ਤੂੰ ਮਰ ਗਿਆ, ਤੂੰ ਕਿਸੇ ਕੰਮ ਦਾ ਨਹੀਂ ਰਿਹਾ। ਨਰੂ ਮਰੈ ਨਰ ਕਾਮ ਨਾ ਆਵੈ, ਪਸ਼ੂ ਮਰੈ ਦਸ ਕਾਜ ਸਵਾਰੈ। ਜਿਸ ਦਿਨ ਨਰੂ ਮਰ ਜਾਂਦਾ ਨਾ ਬੰਦੇ ਅੰਦਰੋਂ, ਭਾਵ ਇਨਸਾਨੀ ਬਿਰਤੀ ਮਰ ਜਾਂਦੀ, ਇਨਸਾਨ ਮਰ ਜਾਂਦਾ ਅੰਦਰਲਾ, ਤੇ ਸਤਿਗੁਰ ਕਹਿੰਦੇ ਇਹ ਮਨੁੱਖ ਕਿਸੇ ਕੰਮ ਦਾ ਨਹੀਂ ਰਹਿ ਜਾਂਦਾ। ਨਰੂ ਮਰੈ ਨਰ ਕਾਮ ਨਾ ਆਵੇ, ਇਹ ਹੈਵਾਨ ਬਣ ਜਾਂਦਾ, ਇਹ ਸ਼ੈਤਾਨ ਬਣ ਜਾਂਦਾ ਬੰਦਾ ਹੀ। ਪਰ ਕਹਿਣ ਲੱਗੇ ਪਸ਼ੂ ਮਰੈ ਦਸ ਕਾਜ ਸਵਾਰੈ। ਬਾਬਾ ਕਬੀਰ ਕਹਿੰਦੇ ਜਦੋਂ ਅੰਦਰੋਂ ਪਸ਼ੂ ਬਿਰਤੀ ਮਰ ਜਾਂਦੀ ਹੈ ਨਾ, ਅੰਦਰਲਾ ਪਸ਼ੂਪੁਣਾ ਮਰ ਜਾਂਦਾ ਤੇ ਇਹ ਜੀਵਨ ਦੇ ਕਈ ਕਾਜ ਸਵਾਰ ਦਿੰਦਾ। ਜਦੋਂ ਸੱਚ ਮਰ ਗਿਆ, ਸਾਹਿਬ ਜੀ ਕਹਿਣ ਲੱਗੇ, ਉਸ ਵੇਲੇ ਆਖਿਆ ਜਾਂਦਾ ਵੀ ਇਹ ਪ੍ਰੇਤ ਹੋ ਗਿਆ, ਇਹ ਗੁਜ਼ਰ ਗਿਆ। ਤੇ ਇਸੇ ਤਰ੍ਹਾਂ ਸਾਹਿਬ ਕਹਿਣ ਲੱਗੇ, ਜਦੋਂ ਸੱਚ ਮਰ ਜਾਏ ਅੰਦਰੋਂ, ਜਦੋਂ ਸੱਚ ਚਲਾ ਗਿਆ, ਤੇ ਇਹ ਜਿਉਂਦੇ ਜੀ ਬੰਦਾ ਪ੍ਰੇਤ ਬਣ ਜਾਂਦਾ। ਕਲ ਮਹਿ ਪ੍ਰੇਤ ਜਿਨੀ ਰਾਮ ਨਾ ਪਛਾਤਾ। ਉਹ ਭੂਤ ਬਣ ਜਾਂਦੇ ਆ, ਬਾਬਾ ਕਬੀਰ ਕਹਿੰਦੇ, ਜਿਨ੍ਹਾਂ ਦੇ ਜੀਵਨ ਵਿੱਚੋਂ ਸੱਚ ਚਲਾ ਜਾਂਦਾ।
ਤੇ ਸਤਿਗੁਰ ਅੱਗੇ ਬਚਨ ਕਹਿੰਦੇ, ਪਕੜ ਚਲਾਇਨ ਦੂਤ ਜਮ, ਕਿਸੇ ਨਾ ਦੇਨੀ ਭੇਤ। ਜੇ ਬੰਦਾ ਪ੍ਰਾਣੀ ਚੜ੍ਹਾਈ ਕਰ ਜਾਏ ਤੇ ਅਸੀਂ ਕਹਿੰਦੇ ਹਾਂ ਵੀ ਦੂਤ ਲੈ ਗਏ, ਜਮਦੂਤ ਲੈ ਗਿਆ, ਤੇ ਪਤਾ ਨਹੀਂ ਉਹਨੂੰ ਕਿੱਥੇ ਲੈ ਗਏ ਨੇ। ਸਾਹਿਬ ਕਹਿਣ ਲੱਗੇ, ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਇੱਕ ਸਿੰਬਲ ਪ੍ਰਤੀਕ ਵਰਤਦੇ ਨੇ। ਸਾਹਿਬ ਕਹਿਣ ਲੱਗੇ, ਇੱਦਾਂ ਹੀ ਜਦੋਂ ਇਹਨੂੰ ਜਮਦੂਤ ਜਿਹੜੇ ਆ ਨਾ, ਵਿਕਾਰ ਦੂਤ ਇਹਨੂੰ, ਜਿਸ ਨੂੰ ਗੁਰੂ ਸਾਹਿਬ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਆ, ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ। ਇਹ ਜਿਹੜੇ ਪੰਜ ਦੂਤ ਸਾਨੂੰ ਚੰਬੜਦੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਕਰਕੇ, ਜਿਸ ਨੂੰ ਗੁਰੂ ਨਾਨਕ ਸਾਹਿਬ ਕਹਿੰਦੇ ਆ ਵੀ ਅਵਰ ਪੰਚ ਹਮ ਏਕ ਜਨਾ, ਕਿਉ ਰਾਖੋ ਘਰ ਬਾਰ ਮਨਾ, ਮਾਰੈ ਲੂਟੈ ਨੀਤ ਨੀਤ, ਕਿਸੇ ਆਗੈ ਕਰੀ ਪੁਕਾਰ ਜਨਾ। ਸ੍ਰੀ ਰਾਮ ਨਾਮਾ ਉਚਰ ਮਨਾ, ਆਗੈ ਜਮ ਦਲ ਬਿਖਮ ਘਣਾ। ਅੱਗੇ ਜਮਾਂ ਦਾ ਦਲ ਬਿਖਮ ਹੈ। ਤੇ ਜਦੋਂ ਕਹਿਣ ਲੱਗੇ ਇਹ ਜਮ ਵਿਕਾਰ ਜਮ ਮੈਨੂੰ ਚੰਬੜ ਜਾਂਦੇ ਆ ਨਾ, ਤੇ ਇਹ ਵੀ ਪਤਾ ਨਹੀਂ ਲੱਗਦਾ ਮਨੁੱਖ ਨੂੰ ਕਿੱਥੇ ਕੁ ਲੈ ਜਾਂਦੇ ਆ। ਜਿਹੜਾ ਬੰਦਾ ਵੇਖਣ ਨੂੰ ਬੜਾ ਚੰਗਾ ਲੱਗਦਾ ਹੋਵੇ, ਧਰਮੀ ਲੱਗਦਾ ਹੋਵੇ, ਵੇਖਣ ਨੂੰ ਇਨਸਾਨ ਲੱਗਦਾ ਸੀ, ਅਸੀਂ ਸੋਚ ਹੀ ਨਹੀਂ ਸਕਦੇ ਸੀ ਹਾਂ ਵੀ ਬੰਦਾ ਇੱਦਾਂ ਦੇ ਕਰਮ ਕਰ ਸਕਦਾ। ਪਰ ਜਦੋਂ ਇਹ ਜਮ, ਇਹ ਵਿਕਾਰ ਅੰਦਰੋਂ ਬੰਦੇ ਨੂੰ ਇੰਨਾ ਕੁ ਗਿਰਾ ਦਿੰਦੇ ਆ, ਬੰਦਾ ਉਹ ਘਟੀਆ ਤੋਂ ਘਟੀਆ ਕੰਮ ਕਰਨ ਤੇ ਵੀ ਉਤਰ ਆਉਂਦਾ ਵੀ ਜਿੱਥੋਂ ਤੱਕ ਬੰਦੇ ਨੇ ਕਦੀ ਸੋਚਿਆ ਨਾ ਹੋਵੇ। ਸਾਹਿਬ ਕਹਿੰਦੇ, ਪਕੜ ਚਲਾਇਨ ਦੂਤ ਜਮ, ਇਹ ਦੂਤ ਜਮ ਨਾ ਕਿਸੇ ਨਾ ਦੇਨੀ ਭੇਤ, ਇਹ ਭੇਤ ਨਹੀਂ ਦਿੰਦੇ। ਕਈ ਵਾਰੀ ਬੰਦਾ ਘਰ ਵਿੱਚ ਹੀ ਹੁੰਦਾ ਤੇ ਬੰਦੇ ਨੂੰ ਪਤਾ ਨਹੀਂ ਹੁੰਦਾ ਵੀ ਭਰਾ ਮੇਰੇ ਬਾਰੇ ਇੰਨਾ ਨੀਵਾਂ, ਇੰਨਾ ਰਸਾਤਲ ਤੱਕ ਸੋਚ ਸਕਦਾ, ਇੰਨਾ ਘਟੀਆ ਸੋਚ ਰੱਖ ਸਕਦਾ। ਆ ਪਿੱਛੇ ਇੱਕ ਘਟਨਾ ਥੋੜ੍ਹੇ ਦਿਨ ਪਹਿਲਾਂ ਵਾਪਰੀ, ਜਿਸ ਨੇ ਆਮ ਸਮਾਜ ਨੂੰ ਨਿਚੋੜ ਦਿੱਤਾ ਵੀ ਇੱਕ ਪੁੱਤਰ ਲਾਪਤਾ ਹੁੰਦਾ ਤੇ ਉਹਨੂੰ ਮਾਰਨ ਵਾਲਾ ਕੌਣ ਨਿਕਲਦਾ? ਉਹਦਾ ਆਪਣਾ ਸਕਾ ਪਿਓ ਹੀ। ਹੁਣ ਇਹ ਕਿਸੇ ਨੇ ਸੋਚਿਆ ਹੋਵੇਗਾ ਵੀ ਕਦੀ ਇੱਦਾਂ ਦੀ ਖਬਰ ਆ ਜਾਊਗੀ ਵੀ ਇੱਕ ਪਿਓ ਹੀ ਆਪਣੇ ਪੁੱਤਰ ਦਾ ਕਾਤਲ ਬਣ ਜਾਏ? ਇਹਦਾ ਮਤਲਬ ਪਤਾ ਨਹੀਂ ਉਹ ਜਿਹੜੇ ਅੰਦਰਲੇ ਵਿਕਾਰ ਜਮ ਉਹਨੂੰ ਕਿੱਥੋਂ ਕੁ ਤੱਕ ਲੈ ਗਏ, ਇੰਨਾ ਥੱਲੇ ਬੰਦਾ ਗਿਰ ਗਿਆ ਕਿ ਆਪਣੀ ਔਲਾਦ, ਆਪਣੇ ਬੱਚੇ ਨੂੰ, ਜਿਹਨੂੰ ਬੜੀਆਂ ਸੱਧਰਾਂ ਦੇ ਨਾਲ ਬੰਦਾ ਪਾਲਦਾ, ਬੜਾ ਕੁਝ ਕਰਦਾ, ਹਰ ਨੀਡ ਬੱਚੇ ਦੀ ਪੂਰੀ ਕਰਦਾ, ਪਰ ਅੰਦਰ ਵਿਕਾਰ ਜਮ ਉਹਨੂੰ ਪਤਾ ਨਹੀਂ ਕਿੱਥੇ ਕੁ ਨੀਵਾਂ ਉਹਨੂੰ ਥੱਲੇ ਜਾ ਕੇ ਸੁੱਟ ਦਿੱਤਾ ਵੀ ਆਪਣੇ ਪੁੱਤਰ ਦਾ ਹੀ ਕਾਤਲ ਬਣ ਗਿਆ। ਸਤਿਗੁਰ ਇੱਥੇ ਕਹਿੰਦੇ ਆ, ਪਕੜ ਚਲਾਇਨ ਦੂਤ ਜਮ, ਕਿਸੇ ਨ ਦੇਨੀ ਭੇਤ। ਉਹ ਕਿਸੇ ਨੂੰ ਭੇਤ ਮਿਲੇ ਵੀ ਉਹ ਇੰਨਾ ਬੰਦਾ ਕਿਵੇਂ ਡਿੱਗ ਸਕਦਾ? ਜਦ ਸਕੇ ਪਿਓ ਨੂੰ ਬੱਚਾ ਮਾਰ ਦਿੰਦਾ ਹੈ, ਇੰਨੇ ਇਨਸਾਨ ਇੰਨਾ ਥੱਲੇ ਗਿਰ ਸਕਦਾ। ਇਹ ਕਿਉਂ ਹੁੰਦਾ? ਜਦੋਂ ਇਹਨੂੰ ਜਮਦੂਤ ਇੰਨਾ ਨੀਵਾਂ ਲੈ ਜਾਂਦੇ ਵੀ ਜਿੱਥੋਂ ਕਿਸੇ ਨੂੰ ਵੀ ਭੇਤ ਨਹੀਂ ਮਿਲਦਾ। ਸਤਿਗੁਰ ਕਹਿੰਦੇ, ਪਕੜ ਚਲਾਇਨ ਦੂਤ ਜਮ, ਕਿਸੇ ਨਾ ਦੇਨੀ ਭੇਤ, ਛੱਡ ਖੜੋਤੇ ਖਿਨੈ ਮਾਹਿ ਜਿਨ ਸੋ ਲੱਗਾ ਹੈ। ਸਾਹਿਬ ਕਹਿਣ ਲੱਗੇ, ਇਹਨੂੰ ਛੱਡ ਕੇ, ਛੱਡ ਖੜੋਤੇ ਖਿਨੈ ਮਾਹਿ, ਜਿਨ੍ਹਾਂ ਦੇ ਅਧੀਨ ਇਹ, ਜਿਨ੍ਹਾਂ ਦੇ ਆਖੇ ਲੱਗ ਕੇ, ਵਿਕਾਰਾਂ ਦੇ ਆਖੇ ਲੱਗ ਕੇ ਬੰਦਾ ਕਰਮ ਕਰਦਾ ਹੈ ਨਾ, ਸਾਹਿਬ ਜੀ ਕਹਿਣ ਲੱਗੇ, ਉਹ ਇਹਨੂੰ ਛੱਡ ਜਾਂਦੇ ਨੇ। ਛੱਡਣ ਦਾ ਭਾਵ ਵੀ ਜਦੋਂ ਬੰਦਾ ਕ੍ਰੋਧ ਵਸ ਹੋਇਆ, ਬੰਦਾ ਕਿਸੇ ਦਾ ਨੁਕਸਾਨ ਕਰ ਦਿੰਦਾ, ਹੁਣ ਜਦੋਂ ਸਜ਼ਾ ਹੁੰਦੀ ਨਾ, ਉਹ ਕਦੀ ਕ੍ਰੋਧ ਨੂੰ ਨਹੀਂ ਹੁੰਦੀ।
ਜਦੋਂ ਕੋਈ ਕੇਸ ਬਣਦਾ ਤੇ ਬੰਦਾ ਆਖੇਗਾ ਮੈਂ ਕ੍ਰੋਧ ਵਸ ਕੀਤਾ, ਉਹ ਕਹਿੰਦੇ ਵੀ ਅਸੀਂ ਹੁਣ ਕੁਝ ਨਹੀਂ ਕਰ ਸਕਦੇ, ਸਜ਼ਾ ਤੈਨੂੰ ਮਿਲਣੀ, ਤੂੰ ਆਖੇਂ ਕ੍ਰੋਧ ਵਸ ਕੀਤਾ, ਤੂੰ ਆਖੇਂਗਾ ਲਾਲਚ ਵਾਸਤੇ ਕੰਮ ਮੈਥੋਂ ਹੋਇਆ, ਪਰ ਹੋਇਆ ਤਾਂ ਬੰਦੇ ਦੇ ਕੋਲੋਂ ਹੀ ਆ ਨਾ, ਸਜ਼ਾ ਬੰਦੇ ਨੂੰ ਮਿਲਦੀ। ਸਾਹਿਬ ਨੇ ਬਚਨ ਆਖੇ, ਕਹਿਣ ਲੱਗੇ, ਛੱਡ ਖੜੋਤੇ ਖਿਨੈ ਮਾਹਿ ਜਿਨ ਸਿਉ ਲਗਾ ਹੇਤ। ਜਿਨ੍ਹਾਂ ਨਾਲ ਹੇਤ ਹਿਤੂ ਪਿਆਰ ਬਣਿਆ ਸੀ ਨਾ, ਉਹ ਛੱਡ ਖੜੋਂਦੇ ਨੇ, ਉਹ ਵਿਕਾਰ ਛੱਡ ਕੇ ਚਲੇ ਜਾਂਦੇ। ਕਹਿਣ ਲੱਗੇ, ਜਿਨ ਸਿਉ ਲੱਗਾ, ਜਿਨ੍ਹਾਂ ਨਾਲ ਪਿਆਰ ਬਣਿਆ ਹੋਇਆ ਸੀ, ਜਿਨ੍ਹਾਂ ਦੇ ਅਧੀਨ ਹੋ ਕੇ ਕੰਮ ਕਰਦਾ ਸੀ, ਹੱਥ ਮਰੋੜੈ ਤਨ ਕੰਪੈ ਸਿਆਹੁ ਹੋਆ ਸੇਤ। ਸਾਹਿਬ ਜੀ ਕਹਿਣ ਲੱਗੇ, ਹੱਥ ਮਰੋੜਦਾ ਬੰਦਾ, ਜਦੋਂ ਗੁਨਾਹ ਹੋ ਜਾਵੇ ਨਾ, ਮਾੜਾ ਕਰਮ ਹੋ ਜਾਵੇ, ਬੰਦਾ ਫਿਰ ਹੱਥ ਮਰੋੜਦਾ ਰਹਿੰਦਾ। ਤੇ ਦੂਜੀ ਤਾਂ ਜੇ ਮੰਨ ਲਓ ਸਰੀਰਕ ਤੌਰ ਤੇ ਬੰਦੇ ਦੀ ਡੈਥ ਹੁੰਦੀ, ਜ਼ਰੂਰੀ ਤਾਂ ਨਹੀਂ ਸਾਰੇ ਹੱਥ ਮਰੋੜਦੇ ਆ, ਪਰ ਜਦੋਂ ਬੰਦੇ ਦੇ ਕੋਲੋਂ ਗੁਨਾਹ ਹੋ ਜਾਂਦਾ ਨਾ, ਕੋਈ ਐਬ ਹੁੰਦਾ, ਤੇ ਬੰਦਾ ਆਪਣੇ ਹੱਥ ਮਲਦਾ ਰਹਿੰਦਾ, ਹੱਥ ਮਰੋੜਦਾ। ਸਾਹਿਬ ਕਹਿਣ ਲੱਗੇ, ਹੱਥ ਮਰੋੜੈ ਤਨ ਕੰਪੇ, ਤਨ ਸਰੀਰ ਕੰਬਦਾ ਹੈ। ਫਿਰ ਜਦੋਂ ਗੁਨਾਹ ਹੋ ਜਾਵੇ ਨਾ, ਤਾਂ ਸਰੀਰ ਬੰਦੇ ਦਾ ਕੰਬਦਾ ਹੈ, ਕੋਈ ਐਬ ਹੋ ਜਾਵੇ। ਸਾਹਿਬ ਜੀ ਕਹਿਣ ਲੱਗੇ, ਸਿਆਹੁ ਹੋਆ ਸੇਤ, ਕਾਲੇ ਰੰਗ ਤੋਂ ਇਹਦਾ ਰੰਗ ਚਿੱਟਾ ਹੋ ਜਾਂਦਾ, ਜਿਹਨੇ ਰੰਗ ਫੱਕ ਹੋ ਗਿਆ ਬੰਦੇ ਦਾ, ਰੰਗ ਹੀ ਬਦਲਣਾ ਸ਼ੁਰੂ ਹੋ ਜਾਂਦਾ। ਅਸੀਂ ਕਹਿੰਦੇ, ਵੇਖ ਇਹਦੇ ਰੰਗ ਕਿੱਦਾਂ ਉੱਡ ਗਏ ਹੁਣ। ਸਤਿਗੁਰ ਨੇ ਬਚਨ ਆਖੇ, ਇਹ ਫਿਰ ਹੱਥ ਮਰੋੜਦਾ, ਤਨ ਕੰਬਦਾ ਰਹਿੰਦਾ ਹੈ। ਸਿਆਹੁ ਹੋਆ ਸੇਤ, ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਸਤਿਗੁਰ ਕਹਿੰਦੇ, ਜੋ ਇਹਨੇ ਜੀਵਨ ਚੋਂ ਬੀਜਿਆ ਸੀ ਨਾ, ਉਹ ਇਹਨੂੰ ਵੱਢਣਾ ਪੈਂਦਾ ਹੈ। ਹੁਣ ਜੋ ਬੀਜਿਆ ਸੀ, ਜੇ ਪੰਜਾਂ ਵਿਕਾਰਾਂ ਦੇ ਅਧੀਨ ਲੱਗ ਕੇ ਕਰਮ ਕਰਦਾ ਰਿਹਾ, ਸ਼ਿੰਗਾਰ ਬਾਹਰੀ ਤੌਰ ਤੇ ਧਰਮ ਦਾ ਕੀਤਾ, ਪਰ ਅੰਦਰ ਭਰਮ ਸੀ, ਤੇ ਸਤਿਗੁਰੂ ਜੀ ਕਹਿਣ ਲੱਗੇ, ਇਹਦੇ ਜੀਵਨ ਦੇ ਕਿਸੇ ਕੰਮ ਨਾ ਆਇਆ। ਤੇ ਸਾਹਿਬ ਕਹਿਣ ਲੱਗੇ, ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਜੋ ਬੀਜਿਆ ਜੀਵਨ ਵਿੱਚ, ਜਿਵੇਂ ਬਾਹਰੀ ਤੌਰ ਤੇ ਖੇਤ ਹੁੰਦਾ ਹੈ ਨਾ, ਬੰਦੇ ਦੀ ਮਰਜ਼ੀ ਵੀ ਜੋ ਬੀਜ ਲਵੇ, ਉਹੀ ਕੁਝ ਫੁੱਟਦਾ ਹੈ ਨਾ। ਇਸੇ ਤਰ੍ਹਾਂ ਜੀਵਨ ਦੇ ਅੰਦਰ ਜੋ ਕੁਝ ਬੀਜਿਆ, ਜੋ ਕਰਮਾਂ ਵਿੱਚ ਬੀਜਿਆ, ਸਤਿਗੁਰ ਕਹਿਣ ਲੱਗੇ, ਉਹੋ ਜਿਹਾ ਨੂੰ ਫਲ ਮਿਲਦਾ। ਇਹ ਤਾਂ ਕਰਮਾਂ ਦਾ ਖੇਤ ਆ। ਸਾਹਿਬ ਜੀ ਕਹਿਣ ਲੱਗੇ, ਨਾਨਕ ਪ੍ਰਭ ਸ਼ਰਨਾਗਤੀ ਚਰਨ ਬੋਹਿਥ ਪ੍ਰਭ ਰੇਤ। ਨਾਨਕ ਜੀ ਆਖਦੇ, ਮੈਂ ਪ੍ਰਭੂ ਦੀ ਸ਼ਰਨ ਵਿੱਚ ਆਇਆ ਹਾਂ ਗੁਰੂ ਦੀ ਕਿਰਪਾ ਨਾਲ। ਤੇ ਕਹਿਣ ਲੱਗੇ, ਗੁਰੂ ਉਹਨਾਂ ਨੂੰ ਪ੍ਰਭੂ ਦੇ ਚਰਨ ਰੂਪ ਜਹਾਜ਼ ਵਿੱਚ ਚੜ੍ਹਾ ਦਿੰਦਾ, ਚਰਨਾਂ ਦਾ, ਰੱਬੀ ਗੁਣਾਂ ਦਾ ਜਹਾਜ਼ ਮਿਲ ਜਾਂਦਾ ਹੈ। ਸਾਹਿਬ ਜੀ ਕਹਿਣ ਲੱਗੇ, ਸੇ ਭਾਦੋ ਨਰਕ ਨਾ ਪਾਈਐ, ਗੁਰ ਰੱਖਣ ਵਾਲਾ ਹੇਤ। ਸਾਹਿਬ ਜੀ ਕਹਿੰਦੇ, ਉਹ ਭਾਦੋਂ ਦੇ ਮਹੀਨੇ ਰਾਹੀਂ ਉਪਦੇਸ਼ ਸਾਂਝਾ ਕਰਦੇ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਕਿ ਉਹ ਨਰਕ ਵਿੱਚ ਨਹੀਂ ਪਾਏ ਜਾਂਦੇ, ਜਿਨ੍ਹਾਂ ਦਾ ਹਿੱਤੂ, ਜਿਨ੍ਹਾਂ ਦਾ ਪਿਆਰ ਕਰਨ ਵਾਲਾ ਗੁਰੂ ਬਣਦਾ। ਐਸੇ ਸਤਿਗੁਰੂ ਦੀ ਬਾਣੀ ਨੇ ਆਖਿਆ, ਹਰ ਬਿਨ ਜੋ ਰਹਿਣਾ ਨਰਕ ਸੋ ਸਹਿਣਾ। ਨਰਕ ਬੰਦਾ ਕਹਿੰਦਾ ਵੀ ਆ ਵੀ ਅੱਗੇ ਮਰਨ ਤੋਂ ਬਾਅਦ ਨਰਕ ਸਵਰਗ ਬੰਦੇ ਨੇ ਮਿਥਿਆ, ਬਹਿਸ਼ਤ ਦੋਜ਼ਖ ਮਿਥਿਆ। ਵੀ ਬੰਦਾ ਕਹਿੰਦਾ ਵੀ ਹਾਂ ਵੀ ਇੱਥੇ ਬੰਦਾ ਨਰਕ ਭੋਗਦਾ, ਤਾਂ ਹੀ ਕਹਿੰਦਾ ਵੀ ਅੱਗੇ ਲਾਲਸਾ ਸਵਰਗ ਦੀ ਰੱਖਦਾ ਹੈ। ਪਰ ਸਤਿਗੁਰੂ ਦੀ ਬਾਣੀ ਨੇ ਕੁਝ ਹੋਰ ਬਚਨ ਸਾਂਝੇ ਕੀਤੇ ਨੇ। ਸਾਹਿਬ ਕਹਿੰਦੇ, ਹਰ ਬਿਨ ਜੋ ਰਹਿਣਾ ਨਰਕ ਸੋ ਸਹਿਣਾ। ਰੱਬ ਤੋਂ ਬਿਨਾਂ ਜਿਹੜਾ ਰਹਿਣਾ ਹੈ ਨਾ, ਉਹ ਨਰਕ ਦਾ ਭਾਗੀਦਾਰ ਬਣਨਾ ਹੈ।
ਵੀ ਪ੍ਰਭੂ ਛੋਡ ਅਨ ਲਾਗੈ ਨਰਕ ਸਮਝੀਐ, ਰੱਬ ਨੂੰ ਛੱਡ ਕੇ ਕਿਸੇ ਹੋਰ ਥਾਂ ਤੇ ਲੱਗ ਜਾਣਾ, ਸਤਿਗੁਰੂ ਦੀ ਬਾਣੀ ਕਹਿੰਦੀ ਉਹ ਸਮਝ ਵੀ ਨਰਕ ਵਾਲਾ ਜੀਵਨ ਤੂੰ ਬਤੀਤ ਕਰ ਰਿਹਾ। ਤੇ ਸਵਰਗ ਕੀ ਹੈ? ਸਤਿਗੁਰ ਕਹਿੰਦੇ ਭਿਸ਼ਤ ਦੇ ਨਜ਼ਦੀਕ ਰਾਖ ਮੈਂ ਰਹਿ ਮਾਨਾ, ਆਪਣੇ ਚਰਨਾਂ ਦੇ ਨੇੜੇ ਰੱਖ, ਮੇਰੇ ਵਾਸਤੇ ਇਹੀ ਸਵਰਗ ਹੈ, ਇਸ ਤੋਂ ਵੱਡੀ ਲਾਲਸਾ ਨਹੀਂ ਹੈ ਮੈਂ। ਤੇ ਬਾਕੀ ਦੂਸਰੇ ਸਵਰਗ ਨਰਕ ਤੇ ਕਬੀਰ ਸਾਹਿਬ ਕਹਿੰਦੇ, ਕਬੀਰ ਸੁਰਗ ਨਰਕ ਤੇ ਮੈਂ ਰਹਿਓ, ਸਤਿਗੁਰ ਕੇ ਪ੍ਰਸਾਦ, ਚਰਨ ਕਮਲ ਕੀ ਮੌਜ ਮੈਂ ਰਹੂੰ ਅੰਤ ਅਰਾਧ। ਸਵਰਗ ਨਰਕ ਤੋਂ ਕਹਿਣ ਲੱਗੇ ਮੈਨੂੰ ਉਹਦੀ ਪਰਵਾਹ ਨਹੀਂ ਹੈ, ਮੈਂ ਤਾਂ ਕਹਿਣ ਲੱਗੇ ਕੇਵਲ ਗੁਰੂ ਦੇ ਚਰਨਾਂ ਦਾ ਭੌਰਾ ਬਣਿਆ ਹਾਂ। ਔਰ ਇੱਥੇ ਬਚਨ ਆਖੇ, ਸੇ ਭਾਦੋ ਨਰਕ ਨਾ ਪਾਈਐ, ਗੁਰ ਰੱਖਣ ਵਾਲਾ ਹੇਤ। ਜਿਨ੍ਹਾਂ ਨੂੰ ਪਿਆਰ ਕਰਨ ਵਾਲਾ ਗੁਰੂ ਬਣਦਾ ਹੈ। ਸਾਹਿਬ ਕਹਿਣ ਲੱਗੇ ਉਹ ਭਾਦੋਂ ਦੇ ਮਹੀਨੇ ਨੇ ਸਤਿਗੁਰੂ ਉਪਦੇਸ਼ ਸਾਂਝਾ ਕਰਦੇ ਆ, ਉਹ ਨਰਕ ਵਿੱਚ ਨਹੀਂ ਪਾਏ ਜਾਂਦੇ, ਉਹਨਾਂ ਦਾ ਜੀਵਨ ਸ਼ਾਂਤਮਈ ਬਣਦਾ ਹੈ, ਉਹ ਜਿਉਂਦੇ ਜੀ ਸਵਰਗ ਦੇ ਵਾਸੀ ਬਣ ਜਾਂਦੇ ਆ। ਇਹ ਨਹੀਂ ਕਿ ਮਰਨ ਤੋਂ ਬਾਅਦ ਉਹਨਾਂ ਦੀ ਫੋਟੋ ਅੱਗੇ ਲਿਖਣਾ ਪਵੇ ਹੁਣ ਬੰਦਾ ਸਵਰਗਵਾਸੀ ਹੋ ਗਿਆ, ਨਹੀਂ, ਉਹ ਜਿਉਂਦੇ ਜੀ ਸਵਰਗਾਂ 'ਚ ਵਾਸ ਕਰਦੇ ਨੇ। ਜਿਉਂਦੇ ਉਹਨਾਂ ਦਾ ਜੀਵਨ ਭਿਸ਼ਤ ਵਾਲਾ ਹੁੰਦਾ ਹੈ, ਸਵਰਗ ਵਾਲਾ ਹੁੰਦਾ ਹੈ। ਉਹ ਜਿਉਂਦੇ ਹੀ ਸੱਚਖੰਡ ਦੇ ਵਾਸੀ ਹੁੰਦੇ ਆ, ਜਿੱਥੇ ਸਤਿਗੁਰ ਕਹਿੰਦੇ ਆ, ਸੱਚਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ। ਉਸ ਤੋਂ ਪਹਿਲੀ ਪੰਕਤੀ ਹੈ, ਕਰੈ ਆਨੰਦ ਸੱਚਾ ਮਨ ਸੋਇ। ਉਹਨਾਂ ਦੇ ਜੀਵਨ ਵਿੱਚ ਸੱਚਾ ਹੁੰਦਾ ਹੈ, ਉਹ ਆਨੰਦ ਨੂੰ ਕਰਦੇ ਨੇ। ਕਰੈ ਆਨੰਦ ਸੱਚਾ ਮਨ ਸੋਏ, ਸੱਚਖੰਡ ਵਸੈ ਨਿਰੰਕਾਰ। ਉੱਥੇ ਆਖਿਆ ਸੀ ਵੀ ਉਹ ਸੱਚਖੰਡ ਵਿੱਚ ਵਾਸਾ ਰੱਖਦੇ ਆ, ਭਾਵ ਉਹ ਬਿਰਤੀ ਕਰਕੇ, ਆਤਮਿਕ ਅਵਸਥਾ ਕਰਕੇ ਸੱਚਖੰਡ ਦੇ ਵਾਸੀ ਬਣਦੇ ਆ। ਸਤਿਗੁਰ ਨੇ ਅੱਜ ਬਚਨ ਆਖਿਆ, ਉਹ ਭਾਦੋਂ ਦੇ ਮਹੀਨੇ ਦਾ ਉਪਦੇਸ਼ ਹੈ, ਉਹ ਨਰਕਾਂ ਵਿੱਚ ਨਹੀਂ ਪੈਂਦੇ। ਸਾਹਿਬ ਕਹਿਣ ਲੱਗੇ ਜਿਨ੍ਹਾਂ ਨੂੰ ਰੱਖਣ ਵਾਲਾ ਗੁਰੂ ਬਣਦਾ ਹੈ, ਔਰ ਜਿਨ੍ਹਾਂ ਗੁਰੂ ਜਦੋਂ ਆਇਆ, ਗੁਰੂ ਸਾਡੇ ਜੀਵਨ ਦੇ ਭਰਮਾਂ ਨੂੰ ਤੋੜਦਾ ਹੈ। ਫਿਰ ਜਿਹੜਾ ਬਾਹਰੀ ਤੌਰ ਤੇ ਬੰਦਾ ਧਰਮ ਦਾ ਸ਼ਿੰਗਾਰ ਕਰਦਾ ਕੇਵਲ ਵਿਖਾਵੇ ਵਾਸਤੇ, ਵੀ ਜਿਹੜਾ ਕੇਵਲ ਹੁੰਦਾ ਭਰਮ ਹੀ ਬੰਦਾ ਉਹਨੂੰ ਧਰਮ ਸਮਝ ਕੇ ਕਰਦਾ ਰਹਿੰਦਾ, ਉਹ ਜਾਂਦਾ ਰਹਿੰਦਾ, ਫਿਰ ਅਸਲ ਵਿੱਚ ਜੀਵਨ ਦਾ ਸ਼ਿੰਗਾਰ ਕਰਦਾ। ਸਗਲ ਗੁਣਾ ਗੁਣ ਊਤਮੋ ਭਰਤਾ ਦੂਖ ਨ ਪੇਖਰੀ। ਉੱਥੇ ਬਚਨ ਆਉਂਦੇ ਆ ਵੀ ਇਹ ਮਨ ਸੁੰਦਰ ਆਪਣਾ ਹਰਨਾਮ ਮਜੀਠੈ ਰੰਗ ਰੀ। ਉਹ ਰੱਬ ਦੇ ਨਾਮ ਮਜੀਠ ਰੰਗ ਦੇ ਰਾਹੀਂ ਆਪਣੇ ਜੀਵਨ ਨੂੰ ਰੰਗਣ ਦਾ ਯਤਨ ਕਰਦਾ ਹੈ। ਐਸਾ ਸ਼ਿੰਗਾਰ ਉਹ ਆਪਣੇ ਜੀਵਨ ਅੰਦਰ ਕਰਦਾ ਹੈ। ਸਤਿਗੁਰੂ ਬਖਸ਼ਿਸ਼ ਕਰਨ। ਸਤਿਗੁਰੂ ਦੀ ਬਾਣੀ ਨੇ ਬਚਨ ਆਖਿਆ, ਸਤ ਸੰਤੋਖ ਦਇਆ ਧਰਮ ਸ਼ਿੰਗਾਰ ਬਣਾਵੋ, ਸਫਲ ਸੁਹਾਗਣ ਨਾਨਕਾ ਆਪਣੇ ਪ੍ਰਭ ਭਾਵੋ। ਸਤ ਦਾ, ਸੰਤੋਖ ਦਾ, ਦਇਆ ਦਾ, ਧਰਮ ਦਾ, ਇਹਨਾਂ ਰੱਬੀ ਗੁਣਾਂ ਨੂੰ ਆਪਣੇ ਜੀਵਨ ਦਾ ਸ਼ਿੰਗਾਰ ਬਣਾ ਲਵਾਂ ਤੇ ਇਸ ਤਰੀਕੇ ਦੇ ਨਾਲ ਮੈਂ ਆਪਣੇ ਉਸ ਮਾਲਕ ਨੂੰ ਪਾ ਸਕਦਾ ਹਾਂ। ਸਤਿਗੁਰੂ ਜੀ ਨੇ ਐਸੇ ਬਚਨ ਸਾਂਝੇ ਕੀਤੇ ਆ। ਪਰ ਉੱਪਰ ਅੱਜ ਬਚਨ ਆਖੇ ਸੀ, ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ। ਜਿਹੜੇ ਬਾਹਰੀ ਤੌਰ ਤੇ ਦਿਖਾਵੇ ਦੇ ਸ਼ਿੰਗਾਰ ਕੀਤੇ ਆ, ਉਹ ਜੀਵਨ ਦੇ ਕਿਸੇ ਅਰਥ ਨਹੀਂ ਰਹਿੰਦੇ। ਮਤਲਬ ਇੱਥੇ ਸ਼ਿੰਗਾਰ ਦਾ ਭਾਵ ਜਿਹੜੇ ਧਰਮ ਦਾ ਬਾਣਾ ਲਿਬਾਸ ਪਾ ਕੇ ਕੀਤੇ ਜਾਂਦੇ ਆ, ਧਰਮ ਦੇ ਕਰਮ ਜਿਹੜਾ ਬੰਦਾ ਕਰਦਾ ਹੈ, ਜਿਹੜਾ ਦਿਖਾਵੇ ਵਾਸਤੇ ਕਰਦਾ, ਜਾਂ ਸਮਾਜਿਕ ਤੌਰ ਤੇ ਬੰਦਾ ਲੋਕ ਦਿਖਾਵੇ ਵਾਸਤੇ ਜਿਹੜੇ ਕਰਮ ਕਰਦਾ, ਉਹਨਾਂ ਨਾਲ ਜੀਵਨ ਸਚਿਆਰਾ ਨਹੀਂ ਬਣਦਾ।
ਉਹਨਾਂ ਨਾਲ ਜੀਵਨ। ਪਰ ਸਤਿਗੁਰ ਕਹਿੰਦੇ ਜੇ ਸ਼ਿੰਗਾਰ ਹੀ ਕਰਨਾ ਨਾ ਤੇ ਇਹਨਾਂ ਗੁਣਾਂ ਦਾ ਕਰ, ਸੱਤ ਦਾ, ਸਤ ਸੰਤੋਖ ਦਇਆ ਧਰਮ ਸ਼ਿੰਗਾਰ ਬਣਾ ਲਓ। ਇਹਨਾਂ ਰੱਬੀ ਗੁਣਾਂ ਨਾਲ ਮੈਂ ਸ਼ਿੰਗਾਰ ਬਣਾ ਲਵਾਂ। ਸਫਲ ਸੁਹਾਗਣ ਨਾਨਕਾ ਆਪਣੇ ਪ੍ਰਭ ਭਾਵੋ, ਮੈਂ ਆਪਣੇ ਪ੍ਰਭੂ ਨੂੰ ਭਾ ਜਾਵਾਂ। ਇਸ ਤਰੀਕੇ ਨਾਲ ਸਾਹਿਬ ਜੀ ਕਹਿੰਦੇ ਮੈਂ ਸਫਲ ਸੁਹਾਗਣ, ਅਸਲ ਮਾਇਨੇ ਵਿੱਚ ਸੁਹਾਗਣ ਬਣ ਸਕਦੀ ਹਾਂ। ਸਤਿਗੁਰ ਬਖਸ਼ਿਸ਼ ਕਰਨ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਕਰਦੇ ਹਾਂ ਸਤਿਗੁਰ ਦੇ ਪਵਿੱਤਰ ਬਚਨਾਂ ਦੀਆਂ। ਇੱਕ ਨਹੀਂ ਬੇਅੰਤ ਭੁੱਲਾਂ ਹੋ ਜਾਂਦੀ, ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ ਜੀ। ਬਖਸ਼ ਦੇਣਾ ਜੀਓ। ਅਖੀਰ ਤੇ ਫਤਿਹ ਪ੍ਰਵਾਨੋ ਤੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।